ਸਾਰੇ ਪ੍ਰੈਸ ਵਾਲੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਆਪ ਸਭ ਭਲੀ ਭਾਂਤ ਜਾਣਦੇ ਹੋ ਕਿ 13 ਫਰਵਰੀ ਤੋਂ ਲੈ ਕੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਰਤਨਗੜ੍ਹ ਬਾਰਡਰ ਹੋਵੇ, ਜਿੱਥੇ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਲਈ ਇੱਕ ਬਹੁਤ ਵੱਡਾ ਸੰਘਰਸ਼ ਚੱਲ ਰਿਹਾ, ਜਿਸ ਦੇ ਵਿੱਚ ਜਿਹੜਾ 26 ਨਵੰਬਰ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਅੱਜ ਜਿਹੜਾ ਉਹਨਾਂ ਦਾ 15ਵਾਂ ਦਿਨ ਉਹ ਬੀਤ ਚੁੱਕਾ ਹੈ।
16।
ਸੋ ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਹੋਈਆਂ, ਜਿਨ੍ਹਾਂ ਤੇ ਕੰਨ ਤੇ ਜੂੰ ਨਹੀਂ ਸਰਕ ਰਹੀ, ਤੇ ਉਹਨਾਂ ਦੇ ਅਸੀਂ ਜਿਹੜੇ ਆਪਦੇ ਜਿਹੜੇ ਪ੍ਰੋਗਰਾਮ ਨੇ ਉਹ ਅਸੀਂ ਵੱਡੇ ਵੱਡੇ ਪ੍ਰੋਗਰਾਮ ਜਿਹੜੇ ਸ਼ੁਰੂ ਕੀਤੇ ਨੇ, ਜਿਵੇਂ ਕਿ 12 ਤਰੀਕ ਨੂੰ ਸ਼ਾਮ ਨੂੰ ਟੋਟਲ ਭਾਰਤ ਦੇ ਵਿੱਚ ਕਿਸੇ ਵੀ ਕਿਸਾਨ ਦਾ, ਕਿਸੇ ਵੀ ਮਜ਼ਦੂਰ ਦਾ ਚੁੱਲ੍ਹਾ ਨਹੀਂ ਤਪੂਗਾ। ਜਿੱਥੇ 13 ਤਰੀਕ ਨੂੰ ਇੱਕ ਬਹੁਤ ਵੱਡਾ ਭਾਰਤ ਦੇ ਵਿੱਚ, ਸਾਰੇ ਹੀ ਭਾਰਤ ਦੇ ਵਿੱਚ ਜਿਹੜੇ ਉਹ ਮੋਦੀ ਸਰਕਾਰ ਦੇ ਤੇ ਭਗਵੰਤ ਮਾਨ ਸਰਕਾਰ ਦੇ ਪੁਤਲੇ ਜਲਾਏ ਜਾਣਗੇ। ਕਿਉਂਕਿ ਜੇ ਮੈਂ ਗੱਲ ਕਰਾਂ, ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹ ਵੀ ਇੱਕ ਮੋਦੀ ਸਰਕਾਰ ਦੀ ਕਾਪੀ ਹੈ, ਜਿੱਥੇ ਕਿ ਅੱਜ ਕਿਸਾਨਾਂ ਨੂੰ 10 ਮਹੀਨੇ ਤੋਂ ਉੱਪਰ ਹੋ ਗਏ ਬੈਠਿਆਂ ਨੂੰ ਤੇ ਹਾਲੇ ਤਾਈਂ ਕੋਈ ਨਿਆਂ ਵੱਲ ਨਹੀਂ ਕਰਾ ਰਹੇ। ਸੋ ਮੇਰੇ ਨਾਲ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਜਿਹੜੇ Punjab ਦੇ ਆਗੂ ਨੇ, ਤੇ ਸਾਡੇ ਨਾਲ ਸੰਦੀਪ ਜੀ ਜਿਹੜੇ ਰਾਜਸਥਾਨ ਤੋਂ ਆਗੂ ਨੇ, ਤੇ ਬਾਕੀ ਜਿਹੜੇ ਮੇਰੇ ਵੀਰ ਸਰਦਾਰ ਕੋਟ ਬੁੱਢਾ ਜੀ ਉਹ ਜਾਣਕਾਰੀ ਦੇਣਗੇ।
ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੁਝ ਮੋਟਾ ਮੋਟਾ ਖੋਸਾ ਸਾਹਿਬ ਜੀ ਤੁਹਾਨੂੰ ਜਾਣਕਾਰੀ ਦੇ ਗਏ। ਇੱਕ ਤਾਂ ਅੱਜ 16ਵਾਂ ਦਿਨ ਬੀਤ ਚੁੱਕਾ, ਸਰਦਾਰ ਡੱਲੇਵਾਲ ਸਾਹਿਬ ਨੂੰ ਥੋੜ੍ਹਾ ਜਿਹਾ ਵਿਸਰ ਗਏ, ਔਰ ਸਿਹਤ ਪੱਖੋਂ ਵੀ ਤੁਹਾਨੂੰ ਸਾਰਾ ਜਾਣਕਾਰੀ ਪਤਾ ਹੀ ਹੈ ਕਿ ਬਹੁਤ ਤਬਦੀਲੀ ਦੇ ਵਿੱਚ ਆ ਰਹੀ ਹੈ, ਕਿ ਜਿਵੇਂ ਕਰੀਬ ਹਫ਼ਤਾ ਬਹੁਤ ਹੁੰਦਾ ਅਤੇ ਹਫ਼ਤੇ ਤੋਂ ਬਾਅਦ ਜਦੋਂ 16 ਦਿਨ, 2 ਹਫ਼ਤੇ ਤੋਂ ਵੀ ਉੱਪਰ ਗੱਲ ਟੱਪ ਜਾਵੇ ਤਾਂ ਫਿਰ ਸਿਹਤ ਦਾ ਵੀ ਜਿਹੜਾ ਨਾਜ਼ੁਕ ਹੋਣਾ ਜ਼ਰੂਰੀ ਹੈ। ਔਰ ਉਹਦੇ ਨਾਲ ਨਾਲ ਅੱਜ ਜੋ ਫੈਸਲਾ ਹੋਇਆ ਵਾ, ਉਹਦੇ 'ਚ 13 ਤਰੀਕ ਨੂੰ ਪੂਰੇ ਭਾਰਤ ਦੇ ਅੰਦਰ, ਨਾ ਕਿ ਇੱਕ ਸੀਐਮ ਭਗਵੰਤ ਮਾਨ 'ਤੇ ਗੱਲ ਨਹੀਂ ਗੀ, ਪੂਰੇ ਭਾਰਤ ਦੇ ਜਾਂ ਜਿੰਨੇ ਰਾਜ ਸਰਕਾਰਾਂ ਵਾ, ਜਿੰਨੇ ਵੀ ਮੁੱਖ ਮੰਤਰੀ ਔਰ ਆਪਣੀ ਅਗਵਾਈ ਦੇ ਵਿੱਚ ਸਰਕਾਰਾਂ ਚਲਾ ਰਹੇ ਰਾਜਾਂ ਦੇ ਵਿੱਚ, ਔਰ ਉਹਦੇ ਨਾਲ ਨਾਲ ਸੈਂਟਰ ਸਰਕਾਰ, ਔਰ ਇਹ ਵੱਡੇ ਪੱਧਰ 'ਤੇ ਦੋਨਾਂ ਸਰਕਾਰਾਂ ਦਾ ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਉਹ ਦੋ ਦੋ ਪੁਤਲੇ ਬਣਾ ਕੇ ਜਿਹੜੇ ਆ ਉਹ ਪੁਤਲੇ ਫੂਕੇ ਜਾਣਗੇ ਪੂਰੇ ਭਾਰਤ ਦੇ ਅੰਦਰ, ਜਿੱਥੇ ਜਿੱਥੇ ਵੀ ਆਪਣੇ ਸੰਗਠਨ ਕੰਮ ਕਰ ਰਹੇ।
ਔਰ ਉਹਦੇ 'ਚ ਕਿਉਂ ਇਹ ਗੱਲ ਰੱਖੀ ਗਈ ਵੱਖ-ਵੱਖ ਰਾਜਾਂ ਦੀ? ਕਿਉਂਕਿ ਉਹ ਵੀ ਲੋਕ ਉਨੇ ਹੀ ਦੋਸ਼ੀ ਆ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਦੇਸ਼ ਪੱਧਰ ਤੇ ਅਗਵਾਈ ਕਰਕੇ ਔਰ ਸੈਂਟਰ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਕਿ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਵਾ, ਇਹ ਕਿਸਾਨਾਂ ਦੀਆਂ, ਇਹ ਜਨਤਕ ਲੋਕਾਂ ਦੀਆਂ ਜਾਇਜ਼ ਆ ਔਰ ਉਹ ਮੰਗਾਂ ਪੂਰੀਆਂ ਕੀਤੀਆਂ ਜਾਣ। ਜਿਹੜਾ 13 ਫਰਵਰੀ ਤੋਂ ਲੈ ਕੇ ਔਰ ਅੱਜ ਤੱਕ ਕਿਸੇ ਵੀ ਰਾਜ ਸਰਕਾਰ ਨੇ ਸੈਂਟਰ ਸਰਕਾਰ ਤੱਕ ਕੋਈ ਮਜਬੂਰੀ, ਕੋਈ ਅਪੀਲ ਨਹੀਂ ਕੀਤੀ। ਔਰ ਉਹਦੇ 'ਚ ਇਹ ਆ ਕਿ ਉਹਨਾਂ 'ਤੇ ਵੀ ਸਾਨੂੰ ਸ਼ੱਕ ਦੀ ਸੂਈ ਜਿਹੜੀ ਆ ਉਹਨਾਂ 'ਤੇ ਜਾਂਦੀ ਆ ਕਿ ਉਹ ਵੀ ਇੱਕ ਗਿਣੀ ਮਿੱਥੀ ਚਾਲ ਦੇ ਨਾਲ ਕੁੰਭਕਰਨ ਦੀ ਨੀਂਦ ਨਾਲ ਸੁੱਤੇ ਹੋਏ ਆ। ਔਰ ਉਹਨਾਂ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਪੂਰੇ ਭਾਰਤ ਦੀ ਗੱਲ ਜਿਹੜੀ ਆ ਉਹ ਰੱਖਣ, ਕਿਉਂਕਿ ਉਹ ਵੀ ਇੱਕ ਭਾਰਤ ਦੇ ਇੱਕ ਹਿੱਸਾ ਵਾ। ਔਰ ਉਹਦੇ 'ਚ ਇਕੱਲੇ Punjab ਦਾ ਨਹੀਂ, ਪੂਰੇ ਭਾਰਤ ਦੇ ਅੰਦਰ ਵੱਖ-ਵੱਖ ਰਾਜ ਸਰਕਾਰਾਂ ਦਾ ਔਰ ਸੈਂਟਰ ਸਰਕਾਰ ਦਾ ਜਿਹੜਾ 13 ਤਰੀਕ ਨੂੰ ਜਿਹੜਾ ਵਾ ਦੋਨਾਂ ਸਰਕਾਰਾਂ ਦੇ ਜਿਹੜੇ ਉਹ ਪੁਤਲੇ ਫੂਕੇ ਜਾਣਗੇ ਔਰ ਵੱਡੇ ਪੱਧਰ ਤੇ ਫੂਕੇ ਜਾਣਗੇ। ਔਰ ਉਹਦੇ ਨਾਲ ਨਾਲ ਜਿਹੜੀ ਵੀ ਕੋਈ ਅਗਲੀ ਰੂਪ ਰੇਖਾ ਬਣਦੀ ਦਿਨ ਤੋਂ ਦਿਨ, ਉਹ ਤੁਹਾਨੂੰ ਸਾਰੀ ਪ੍ਰੈਸ ਨੂੰ ਜਾਣਕਾਰੀ ਮਿਲਦੀ ਰਹੂਗੀ। ਧੰਨਵਾਦ ਜੀ।
ਸੰਦੀਪ ਜੀ।
ਹਾਂਜੀ, ਮੀਡੀਆ ਕਰਮੀ ਸਾਰੇ ਕਰਮਚਾਰੀਆਂ ਦਾ ਸਤਿ ਸ਼੍ਰੀ ਅਕਾਲ। ਸਾਥੀਓ, ਆਪ ਸਭ ਨੂੰ ਪਤਾ ਹੀ ਆ ਕਿ ਸਰਦਾਰ jagjit dhalewal ਜੀ ਦੀ ਸਿਹਤ ਦਿਨ ਪਰ ਦਿਨ ਖਰਾਬ ਹੋਣ ਜਾ ਰਹੀ ਆ। ਕਿ ਸਰਕਾਰਾਂ ਮੌਨ, ਚਾਹੇ ਰਾਜ ਦੀ ਸਰਕਾਰ ਆ, ਚਾਹੇ ਕੇਂਦਰ ਦੀ ਸਰਕਾਰ ਆ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਆਉਣ ਵਾਲੇ ਅਸੀਂ ਦਿਨਾਂ 'ਚ ਵੱਡੇ ਪ੍ਰੋਗਰਾਮ ਦੇਵਾਂਗੇ। ਕੱਲ੍ਹ ਦੀ ਪੀਸੀ 'ਚ ਦੇਸ਼ ਪੱਧਰ ਤੇ ਹੋਰ ਸਾਥੀਆਂ ਨੂੰ ਅਸੀਂ ਵੱਡਾ ਪ੍ਰੋਗਰਾਮ ਦੇਣ ਜਾਵਾਂਗੇ ਤੇ ਆਹੀ ਸਾਡੀ ਅਪੀਲ ਹੈ ਜੀ। ਸਤਿ ਸ਼੍ਰੀ ਅਕਾਲ।
ਉਹਦੇ 'ਚ ਠੀਕ ਆ, ਆਜੋ ਕਾਕਾ ਜੀ, ਕਿ ਵੱਖ-ਵੱਖ ਰਾਜ ਸਰਕਾਰਾਂ ਔਰ ਸੈਂਟਰ ਸਰਕਾਰ ਔਰ ਦੋਨੋਂ ਸਰਕਾਰਾਂ ਜਿਹੜੀਆਂ, ਔਰ ਸਾਡੀ ਨਿਗਾਹ ਦੇ ਵਿੱਚ ਇਹ ਦੋਨੋਂ ਦੋਸ਼ੀ ਆ ਕਿ ਜਿਹੜੀ ਕੋਈ ਵੀ ਗੱਲ ਥੱਲੇ ਰਾਜ ਸਰਕਾਰ ਨਹੀਂ ਰੱਖ ਰਹੀ। ਔਰ ਜਿਹਦੇ ਵਿੱਚ ਸਰਦਾਰ ਕਾਕਾ ਸਿੰਘ ਜੀ ਕੋਟੜਾ ਤੁਹਾਡੇ ਨਾਲ ਗੱਲ ਰੱਖਣਗੇ ਔਰ ਉਸ ਤੋਂ ਬਾਅਦ ਹਿੰਦੀ ਦੇ ਵਿੱਚ ਜਿੰਨੇ ਵੀ ਆਪਣੇ ਸਾਥੀਆਂ ਦੇ ਚੈਨਲ ਉਹਦੇ 'ਚ ਵੰਨੂ ਘੁਆੜ ਵੀ ਤੁਹਾਨੂੰ ਜਾਣਕਾਰੀ ਦੇਣਗੇ। ਧੰਨਵਾਦ ਜੀ। ਇੱਧਰ ਆ ਜਾਓ ਤੁਸੀਂ।